ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸਹਿਣੇ ਤੋਂ ਕਵਰ ਕਰਨ ਲੱਗੇ ਆ ਜੀ। ਇੱਕ ਤੁਹਾਨੂੰ ਵੱਡੇ ਸਾਈਜ਼ ਦੀ ਤੇ ਕੱਦ ਕਾਠ ਵਾਲੀ ਮੱਝ ਦਿਖਾਵਾਂਗੇ, ਗੱਲਬਾਤ ਬਾਈ ਨਾਲ ਕਰਾਵਾਂਗੇ ਕਿਹੜਾ ਸੂਆ। ਕੰਟੈਕਟ ਨੰਬਰ ਬਾਈ ਦਾ ਬੋਲਾਂਗੇ, ਨੰਬਰ ਹੈਗਾ 70097 80742, ਇਹ ਕੰਟੈਕਟ ਨੰਬਰ ਆ। ਬਾਕੀ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਗੱਲਬਾਤ ਸਾਰੀ ਕਰਾਵਾਂ, ਸਾਰੀ ਜਾਣਕਾਰੀ ਲੈ ਕੇ ਤੁਸੀਂ ਫਿਰ ਸੌਦਾ ਕਰਨਾ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾਉਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ
ਪਹਿਲਾਂ ਤਾਂ ਨੰਬਰ ਦਾ ਆਪਾਂ ਬੋਲਤਾ, ਪਿੰਡ ਆਪਣਾ ਸਹਿਣਾ ਆ ਗਿਆ
ਹਾਂਜੀ ਹਾਂਜੀ, ਪਿੰਡ ਸਹਿਣਾ, ਮੱਲੀਆਂ ਵਾਲਾ ਰਾਹ।
ਤੇ ਜ਼ਿਲ੍ਹਾ ਆਪਾਂ ਨੂੰ ਬਰਨਾਲਾ ਤੇ ਤਹਿਸੀਲ ਤਪਾ, ਨੇੜੇ ਆਪਣੇ ਸਹਿਣੇ ਦੇ ਆ ਗਿਆ ਭਦੌੜ, ਇੱਕ ਪਾਏ ਆ ਗਿਆ ਪੱਖੋ ਕੈਂਚੀਆਂ।
ਹਾਂਜੀ, ਬਰਨਾਲਾ। ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਜਿਹੜੀ ਅੱਜ ਆਪਾਂ ਮੱਝ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂ ਰਹੀ ਆ ਇਹ?
ਇਹ ਚੌਥਾ ਸੂਆ ਸੂਰੀ।
ਚੌਥਾ ਸੂਆ ਸੂ ਰਹੀ ਆ। ਤੇ ਕਿੰਨਾ ਕੁ ਫਿਰ ਤੀਜੇ ਸੂਏ ਦਾ ਦੁੱਧ ਰਿਹਾ ਜੀ ਇਹਦਾ?
ਦੁੱਧ ਤਾਂ ਜੀ ਇਹਦੇ ਥੱਲੇ 15 ਕਿਲੋ ਮੰਨ ਲਓ।
15 ਕਿਲੋ ਦੁੱਧ ਦਿੰਦੀ ਰਹੀ ਆ।
ਹਾਂਜੀ ਹਾਂਜੀ ਹਾਂਜੀ, ਆਪਾਂ ਹਾਂਜੀ ਹਾਂਜੀ ਹਾਂ, ਦੁੱਧ ਲੰਮਾ ਸਮਾਂ।
ਓਕੇ, ਤੇ ਲੰਮਾ ਸਮਾਂ ਦੁੱਧ ਦਿੰਦੀ ਆ ਜੀ? ਓਕੇ ਜੀ, ਤੇ ਹੁਣ ਕਿੰਨੇ ਦਿਨ ਬਾਕੀ ਆ?
ਹੁਣ ਇੱਕ ਹਫ਼ਤਾ ਬਸ ਲੈ ਜੂ ਜੀ।
ਹਫਤਾ ਖੋਲੋ ਜੀ, ਇਹਦਾ ਤੋਰਾ ਕਰਾਏਗੇ ਚ ਇੱਕ ਹਫਤਾ ਬਾਕੀ।
ਹਾਂ,
ਬਾਕੀ ਦਾ ਬਾਈ ਕਹਿੰਦੇ ਥਣਾ ਥੁਣਾ ਦੀ ਓਕੇ ਆ, ਭਾਰ ਪਿੱਛੇ ਦੀ ਓਕੇ ਆ ਜੀ ਸਰ?
ਓਕੇ ਆ ਜੀ, ਗਾਰੰਟੀ ਆ ਭਾਰ ਪਿੱਛੇ।
ਓਕੇ ਜੀ, ਗਾਰੰਟੀ ਵਾਲੀ ਚੀਜ਼ ਆ।
ਹਾਂ,
ਆ ਦੇਖੋ, ਤੇ ਇੱਕ ਤੁਹਾਨੂੰ ਹੋਰ ਵੀਡੀਓ ਦੀ ਸਟਾਰਟਿੰਗ 'ਚ ਗੱਲ ਦੱਸ ਦਈਏ ਵੀ ਛੋਟੀ ਨਾ ਮੰਨਿਓ, ਵੱਡੇ ਤੇ ਚੰਗੇ ਕੱਦ ਕਰਦੀ ਹੈਗੀ ਦੁੱਧ ਵਾਲੀ।
ਕੱਦ ਕਾਠ ਫੁੱਲ ਆ ਜੀ।
ਐਤਕੀ ਫਿਰ ਕਿੰਨਾ ਦੁੱਧ ਕਹਿ ਕੇ ਦੇ ਦਿਆਂਗੇ ਜੀ?
ਬਸ 15 ਹੀ ਕਹਿਣਾ ਜੀ ਆਪਾਂ, ਕੋਈ ਗੱਲ ਝੂਠ ਨਹੀਂ ਮਾਰਨਾ ਇਹਦੇ ਚ, ਜਿਹੜਾ ਚੋਇਆ ਆਪਾਂ ਉਹੀ ਦੱਸਣਾ ਜੀ।
ਠੀਕ ਹੈ ਜੀ, ਆਹ ਦੇਖੋ ਕੱਦ ਕਾਠ ਚੰਗਾ, ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ। ਉਹ ਲੰਮੀ ਲੈ ਚਲੋ ਮਾੜੀ ਜੀ। ਆਹ ਦੇਖੋ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਕੁਆਲਿਟੀ, ਪਿੱਠ ਪੁੜੇ ਦੀ ਇੱਕ ਨੰਬਰ, ਚਾਰ ਚੁਫੇਰੇ ਦੀ ਚੰਗੀ ਹੈ ਜੀ। ਆਹ ਦੇਖੋ, ਕਰੋ ਚੈੱਕ ਥਣ ਭਾਂਡੇ ਦੀ, ਐ ਮੋੜ ਲਓ ਜੀ। ਆਹ ਦੇਖੋ ਜੀ, ਚੰਗੀ ਹੈ ਚਾਰ ਚੁਫੇਰੇ ਦੀ। ਬਾਕੀ ਦੀ ਗੱਲ ਥਣ ਥੁਣ ਪੂਰੇ ਚੰਗੇ, ਚਵਾਈ ਚਬੂਈ ਦੀ ਪੋਲੀ ਹੈ ਜੀ?
ਓਕੇ ਆ ਜੀ। ਹਾਂਜੀ ਹਾਂਜੀ, ਧਾਰ ਗੰਨੇ ਵਰਗੀ ਆ।
ਓਕੇ ਜੀ,
ਓਏ ਫੀਆ।
ਬਾਕੀ ਚੰਗਾ ਲੇਵਾ ਤਿਆਰ ਕਰਦੀ ਹੋਣੀ
ਹਾਂਜੀ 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 ਹਾਂਜੀ, ਫੁੱਲ ਲੇਵਾ ਕੱਢਦੀ ਆ ਜਦੋਂ ਤਿਆਰ ਹੋ ਜਾਂਦੀ ਆ। ਇਹ ਲਾਉਂਦੀ ਥੋੜਾ ਜਿਹਾ ਬਸ ਐ ਟਾਈਮ ਜੇ ਦੀ ਆ ਬਸ, ਕਿਉਂ ਸਮਾਨ ਮੈਂ ਇਸ ਕਰਕੇ ਬਸ ਦੇਣਾ ਜਾਂ ਦੀ ਲਾਉਣਾ।
ਬਾਕੀ ਤਾਂ ਠੀਕ ਹੈ, ਲੈ ਚਲੋ ਜੀ। ਬਾਕੀ ਦਾ ਕੱਦ ਕਾਠ ਬਹੁਤ ਆ ਹਨਾ।
ਕੱਦ ਫੁੱਲ ਆ ਜੀ, ਐਵੇਂ ਕਰੀਏ ਕੱਦ ਫੁੱਲ ਮੰਨ ਕੇ ਆਵੇ ਕੋਈ।
ਠੀਕ ਹੈ ਜੀ, ਕੱਦ ਕਾਠ ਫੁੱਲ, ਸ਼ਾਈਨਿੰਗ ਵਗੈਰਾ ਫੁੱਲ, ਪਿੱਠ ਪੁੜੇ ਦੀ ਇੱਕ ਨੰਬਰ।
ਬਾਕੀ ਐ ਆਪਣੀ ਨਾ ਘਰ ਦੀ ਆ, ਇੱਕ ਤਾਂ ਹੁੰਦਾ ਵੀ ਨਾ ਕੋਈ ਪਰਿਵਾਰ ਦਾ ਕੰਮ, ਆਪਣੀ ਘਰ ਦੀ ਮੈਂ ਆ, ਫੁੱਲ ਗਾਰੰਟੀ ਆ ਜੀ।
ਠੀਕ ਹੈ ਜੀ, ਬਾਕੀ ਗਾਰੰਟੀ ਵਾਲਾ ਸੌਦਾ, ਕੋਈ ਐਸੀ ਗੱਲ ਨਹੀਂ ਹੈਗੀ।
ਸੀਲ ਠੰਡੀ ਬਥੇਰੀ ਆ ਜੀ, ਕਿਵੇਂ ਮਰਜ਼ੀ ਇਹਦੇ ਥੱਲੇ ਚੋਈ ਜਾਂ ਪੁੱਠੇ ਪਾਸੇ ਦੀ ਸਿੱਧੇ ਪਾਸੇ ਦੀ। ਲੈ
ਚਾਰ ਚੁਫੇਰੇ ਦੀ ਕਰਾ ਦੇ, ਸੀਲ ਬਹੁਤ ਆ ਹਨਾ ਜੀ।
ਕੋਈ ਵਾਸਤਾ ਹੀ ਨਹੀਂ, ਐਵੇਂ ਕਹਿ ਦਈਏ ਪਤਲੇ ਚ ਕਾਲੀ ਆ ਪੂਛ ਆ ਸਾਡੀ, ਪਤਲਾ ਪਿੰਡਾ ਜਿਹਾ ਦੇਖੋ। ਲੈ ਲੈ, ਨਹੀਂ ਆਮ ਪਸ਼ੂ ਹੱਥ ਨਹੀਂ ਲਾਉਣਾ ਜੀ।
ਓਕੇ ਜੀ, ਨਹੀਂ ਲਾਉਣ ਦਿੰਦਾ ਜੀ, ਸੱਚੀਆਂ ਗੱਲਾਂ ਇਹ ਜਮਾਂ।
ਹਾਂ ਲੈ,
ਆਹ ਦੇਖੋ ਜੀ, ਓਕੇ ਆ ਜਮਾ ਨਾ ਥੱਲੇ ਦਾ।
ਹਾਂਜੀ ਹਾਂਜੀ।
ਬਾਕੀ ਦਾ ਜਿਹੜੇ ਬਟਨ ਜੇ ਹੁੰਦੇ ਮੋਹਰਾ ਦੇ, ਉਹ ਵੀ ਹੈਗੇ ਆ ਲੇਵੇ ਦੇ ਉੱਤੇ।
ਸਾਰੀ ਨਿਸ਼ਾਨੀਆਂ ਫੁੱਲ ਕਵਰ ਆ ਜੀ ਇਹਦੀ।
ਫੁੱਲ ਚੰਗੀ ਹੈ ਜੀ।
ਹਾਂ।
ਹਾਂਜੀ, ਰੇਟ ਦੱਸੋ ਕੀ ਹੈ ਇਹਦਾ?
140 ਕਰਦਾ ਜੀ।
ਮਾਨਤਾਨ ਮੌਕੇ ਤੇ ਹੋਊ?
ਹਾਂਜੀ ਹਾਂਜੀ, ਮਾਨਤਾਨ ਕਰਾਂ।
ਓਕੇ ਜੀ, 140 ਤੁਹਾਡਾ ਮਾਨਤਾਨ ਜ਼ਰੂਰ ਹੋਊਗਾ, ਕਿਉਂਕਿ ਆਮ ਜੀ ਨਾ ਮੰਨਿਓ, ਚੰਗੀ ਆ ਗਈ ਜੀ।
ਹਾਂਜੀ ਹਾਂਜੀ ਹਾਂਜੀ, ਕੱਦ ਦੇਖ ਲਓ ਮੇਰੇ ਮੋਢੇ ਮੋਢੇ ਆਉਂਦੀ।
ਚੰਗੀ ਦੇ ਹਿਸਾਬ ਨਾਲ। ਨਹੀਂ, ਕੱਦ ਚੋਂ ਨਹੀਂ ਕਮੀ, ਮੈਂ ਪਹਿਲਾਂ ਹੀ ਜੇ ਹੁੰਦੀ ਕਮੀ ਮੈਂ ਬੋਲ ਦੇਣੀ ਸੀ।
ਹਾਂ।
140 ਚ ਤੁਹਾਡਾ ਮਾਨਤਾਨ ਹੋ ਜਾਣਾ। ਨੰਬਰ ਬਾਈਆਂ ਦਾ ਸਕਰੀਨ ਤੇ ਵੀ ਚੱਲੀ ਜਾਂਦਾ ਤੇ ਬਾਕੀ ਦਾ ਆਪਾਂ ਬੋਲ ਵੀ ਦਿੱਤਾ। ਚੰਗੀ ਆ ਗਈ ਜੀ। ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਮੱਲੀਆਂ ਵਾਲੇ ਰਾਹ ਤੇ ਬਾਈਆਂ ਦਾ ਘਰ ਹੈਗਾ। ਧੰਨਵਾਦ।